ਇਹਨਾਂ ਇੰਦਰਾ ਕਲੋਨੀ ਦੇ ਵਿੱਚ ਕੋਈ ਲੜਾਈ ਝਗੜਾ, ਉਹਦੇ ਵਿੱਚ ਵੀਡੀਓ ਵਾਇਰਲ ਹੋਈ ਸੀਗੀ, ਜਿਹਦੇ ਵਿੱਚ ਇੱਕ ਰਮਨ ਕੁਮਾਰ ਨਾਂ ਦਾ ਵਿਅਕਤੀ ਆ, ਸਾਨੂੰ ਹਰਬੰਸ ਲਾਲ, ਇਹ ਇੰਦਰਾ ਕਲੋਨੀ ਦਾ ਰਹਿਣ ਵਾਲਾ ਜੀ। ਇਹਦੇ ਸੱਟਾਂ ਲੱਗੀਆਂ, ਸਿਵਲ ਹਸਪਤਾਲ ਦਾਖਲ ਸੀਗਾ। ਇਹਦਾ ਬਿਆਨ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ। ਬਿਆਨ ਦੇ ਮੁਤਾਬਕ ਇਹਦੇ ਕੁੱਲ 3 ਸੱਟਾਂ ਲੱਗੀਆਂ ਜੀ ਅਤੇ ਇੱਕ ਜਿਹੜੀ ਆ ਤਿੰਨੇ ਹੀ ਬਲੰਟ ਆ ਸਰ, 2 ਅੰਡਰ ਐਕਸੇ ਰੱਖੀਆਂ ਜੀ। ਜੋ ਇਹਦੇ ਕਾਨੂੰਨ ਅਨੁਸਾਰ ਆਪਦੀ ਰਾਪਟ ਨਾਲ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਿਹੜੀ ਐਕਸਰੇ ਅਧੀਨ ਰੱਖੀਆਂ ਸੱਟਾਂ, ਜੋ ਆਪਣੇ ਐਕਸਰੇ ਰਿਪੋਰਟ ਆਉਣ 'ਤੇ ਕਾਰਵਾਈ ਅਮਲ ਲਿਆਂਦੀ। ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ਬਾਜੀ ਦੱਸੀ ਜਾ ਰਹੀ ਹੈ ਜੀ। ਬਾਕੀ ਕੋਈ ਆਪਾਂ ਜੋ ਤਫਤੀਸ਼ ਹੋਊਗੀ ਉਹਦੇ ਮੁਤਾਬਕ ਜੋ ਵੀ ਹੁੰਦਾ ਕਾਰਵਾਈ ਕਰਾਂਗੇ।
ਇਹ ਤੇ ਕੋਈ ਸੀਸੀਟੀਵੀ ਸਾਹਮਣੇ ਆਈ ਹੈ?
ਹਾਂਜੀ, ਆਈ ਹੈ ਜੀ, ਆਈ ਹੈ। ਬਿਆਨ ਮੁਤਾਬਕ ਜੋ ਕਾਰਵਾਈ ਹੈ ਉਹ ਆਪਣਾ ਕਰ ਰਹੇ ਆ ਜੀ, ਤਫਤੀਸ਼ ਕਰ ਰਹੇ ਆ ਜੀ।
ਇਹ ਪਤਾ ਲੱਗ ਸਕਿਆ ਕੌਣ ਲੋਕ ਸੀ ਜਿਹੜੇ ਲੜਾਈ ਝਗੜਾ ਕਰਨੇ ਤੁਹਾਡੇ ਨਾਲ?
ਚਾਰ ਆ ਜੀ ਕੋਈ ਬੰਦੇ ਦੱਸੇ ਇਹਨਾਂ ਨੇ ਨਾਂ ਜੀ, ਕੋਈ ਇੱਕ ਸਾਬਕਾ MC ਕਾਲਾ ਅਤੇ ਉਹਦੇ ਨਾਲ ਦੇ ਤਿੰਨ ਆ ਜੀ, ਕੋਈ ਹੋਰ ਚਾਰ ਵਿਅਕਤੀ ਆ ਜੀ। ਹਾਲਤ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਨੋਰਮਲ।
ਐਡਮਿਟ ਹੈ?
ਹਾਂਜੀ, ਐਡਮਿਟ ਆ ਜੀ, ਨੋਰਮਲ। ਬਿਆਨ ਲਿਖ ਲੈਂਦਾ ਜੀ ਉਹਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਕਰਮਜੀਤ ਸਿੰਘ, ਜੋ ਕਿ ਨਿਹੰਗ ਸਿੰਘ ਖਾਲਸਾ ਦਲ ਨਾਲ ਸੰਬੰਧਿਤ ਹੈ ਤੇ ਇਹਨਾਂ ਦੇ ਮੁੱਖ ਜਥੇਦਾਰ ਹਨ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਤੇ ਉਹਨਾਂ ਵੱਲੋਂ ਸਾਨੂੰ ਮਾਲਵੇ ਦੀ ਜਥੇਦਾਰੀ ਬਖਸ਼ੀ ਗਈ ਹੈ ਤੇ ਅਸੀਂ ਸੇਵਾ ਕਰਦੇ ਹਾਂ ਮਾਲਵੇ ਦੇ ਵਿੱਚ। ਤੇ ਸਾਡੇ ਨਾਲ ਬਾਬਾ ਮਹਾਂਕਾਲ ਜੀ ਆਪਣਾ ਚਮਕੌਰ ਸਾਹਿਬ ਤੋਂ ਆਏ ਹਨ। ਖਾਸ ਤੌਰ ਤੇ ਅੱਜ ਇੱਥੇ ਇਹ ਮਸਲਾ ਹੋਇਆ ਕਿ ਹਰਬੰਸ ਲਾਲ ਕਾਲਾ ਜਿਹੜਾ ਕਲੋਨੀ ਦੇ ਵਿੱਚ ਰਹਿ ਰਿਹਾ ਹੈ, ਬਹੁਤ ਪਿਛਲੇ ਸਾਲਾਂ ਤੋਂ ਆਪਦੀ ਚਲੋ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ। ਹੋਇਆ ਇੰਜ ਕਿ ਇਹਨਾਂ ਦਾ ਗੁਆਂਢ ਦੇ ਵਿੱਚ ਇੱਕ ਆਦਮੀ ਰਹਿ ਰਿਹਾ ਸੀ ਜੋ ਕਿ ਥੋੜ੍ਹੇ ਟਾਈਮ ਪਹਿਲਾਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਹੈ। ਉਸ 'ਤੇ ਪਰਚਾ ਕੋਈ ਪੈ ਗਿਆ ਸੀ ਨਸ਼ੀਲੇ ਪਦਾਰਥ ਰੱਖਣ ਦਾ, ਤੇ ਉਸ ਨੂੰ ਹੁਣ ਉਹ ਬਾਹਰ ਆ ਕੇ ਜੇਲ੍ਹ ਦੇ ਵਿੱਚੋਂ ਉਹਨੂੰ ਇਹ ਸ਼ੱਕ ਪੈ ਗਈ ਕਿ ਹਰਬੰਸ ਲਾਲ ਜਿਹੜਾ ਕਾਲਾ ਹੈ, ਇਹ ਇਹਨਾਂ ਦੇ ਬੱਚਿਆਂ ਨੇ ਜਾਂ ਇਹਨਾਂ ਦੇ ਪਰਿਵਾਰ ਵੱਲੋਂ ਕਿਸੇ ਨੇ ਪੁਲਿਸ ਨੂੰ ਇਤਲਾਹ ਦੇ ਕੇ ਮੈਨੂੰ ਉੱਥੇ ਗ੍ਰਿਫਤਾਰ ਕਰਾਇਆ ਤੇ ਮੇਰੇ 'ਤੇ ਪਰਚਾ ਪਵਾਇਆ ਹੈ। ਉਸੇ ਵਜ੍ਹਾ ਰੰਜਿਸ਼ ਦੇ ਨਾਲ ਇਹਨੂੰ ਰਾਤ ਇਹਨਾਂ ਦਾ ਮੁੰਡਾ ਬਾਹਰ ਬੈਠਾ ਸੀਗਾ ਘਰ ਦੇ ਵਿੱਚ, ਉਹ ਆਏ 15-20 ਅਣਜਾਣ ਬੰਦੇ ਨਾਲ ਆਏ, ਕੁਛ ਜਿਹੜੇ ਜਾਣਦਾ ਉਹ ਇਹ ਦੱਸ ਦਊਗਾ, ਤੇ ਆ ਕੇ ਉਹਨਾਂ ਨੇ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਕਿ ਰਹੇ ਰੱਬ ਦਾ ਨਾਂ ਦੱਸ ਨਹੀਂ ਸਕਦੇ। ਨਾਲ ਉਹ ਵੀਡੀਓ ਚਲਾ ਦਿਓ ਤੁਸੀਂ, ਉਹ ਜਿਹੜੀ CCTV footage ਤੁਹਾਡੇ ਕੋਲੇ ਆ। ਇਹ ਬੇਨਤੀ ਕਰੂੰਗਾ ਪੱਤਰਕਾਰ ਆਪਣੇ ਭਰਾਵਾਂ ਨੂੰ ਕਿ ਬਹੁਤ ਬੁਰੀ ਤਰ੍ਹਾਂ ਨਾਲ ਇਹ ਕਾਨੂੰਨ ਨਾਂ ਦੀ ਕੋਈ ਚੀਜ਼ ਮੋਗੇ ਸ਼ਹਿਰ ਦੇ ਵਿੱਚ ਮੈਨੂੰ ਲੱਗਦਾ ਰਹਿ ਨਹੀਂ ਗਈਗੀ, ਕਿਉਂਕਿ ਆਏ ਦਿਨ ਕਿਤੇ ਚੋਰੀ, ਠੱਗੀ, ਡਕੈਤੀ, ਕੋਈ ਨਸ਼ਾ ਵੇਚੀ ਜਾਂਦਾ। ਤੇ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਵਿਚਾਰੇ ਪਰਿਵਾਰ ਇੰਨਾ ਡਰਿਆ ਸਹਿਮਿਆ ਸੀਗਾ ਕਿ ਕੱਲ੍ਹ ਦਾ ਬੈਠਾ ਸੀ ਜੀ ਇਹ ਆਪਣਾ ਆਪਦੇ ਘਰੇ, ਇਹਨਾਂ ਨਾਲ ਜਦੋਂ ਮਾਰਕੁੱਟ ਹੋਈ ਇਹ ਇੰਨਾ ਸਹਿਮ ਗਿਆ ਕਿ ਮੈਨੂੰ ਬਾਅਦ ਦੇ ਵਿੱਚ ਮੇਰਾ ਕੋਈ ਜਾਨੀ ਨੁਕਸਾਨ ਨਾ ਕਰ ਦੇਣ, ਤਾਂ ਪਰਿਵਾਰ ਸਾਰਾ ਡਰ ਕੇ ਘਰੇ ਬੈਠਾ ਸੀਗਾ। ਉਸ ਤੋਂ ਬਾਅਦ ਸਾਡੇ ਕੋਲੇ ਸਾਡੀ ਭੈਣ ਆਈ ਉੱਥੇ ਚਮਕੌਰ ਸਾਹਿਬ ਤੋਂ ਚੱਲ ਕੇ, ਉਹਨਾਂ ਨੇ ਸਾਡੇ ਮਸਲਾ ਧਿਆਨ 'ਚ ਲਿਆਂਦਾ ਤੇ ਹੁਣ ਅਸੀਂ ਸਾਰੇ ਸਿੰਘ ਇਹ ਘਰੋਂ ਇਹਨੂੰ ਲੈ ਕੇ ਆਏ ਇੱਥੇ ਹਸਪਤਾਲ ਸਰਕਾਰੀ ਦੇ ਵਿੱਚ, ਇੱਥੇ ਦਾਖਲ ਕਰਾਇਆ। ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਕੋਲੇ ਜਾਵਾਂਗੇ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਜਿਹੜੇ ਵੀ ਬਣਦੇ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ ਇਹਨਾਂ ਦੇ ਪਰਿਵਾਰ ਨਾਲ ਤੇ ਇਹਨਾਂ ਦੇ ਬੱਚਿਆਂ ਨਾਲ, ਜੋ ਮਰਨ ਕਿਨਾਰੇ ਪਏ ਹਸਪਤਾਲ ਦੇ ਵਿੱਚ, ਇਹਨਾਂ ਦੀ ਸਾਰ ਲਈ ਜਾਵੇ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ।
ਬਾਬਾ ਜੀ, ਪਰਿਵਾਰ ਨਾਲ ਰਾਬਤਾ ਕੀਤਾ ਜੀ, ਗੱਲਬਾਤ ਕੀਤੀ ਜਾ ਰਹੀ ਸੀ, ਪਰਿਵਾਰ ਨੇ ਕਾਰਨ ਕੀ ਦੱਸਿਆ ਵੀ ਕਿਉਂ ਲੜਾਈ ਮਾਰਕਟਾਈ ਹੋਈ ਹੈ? ਅੱਜ ਤੁਸੀਂ ਜਦੋਂ ਘਰੇ ਪਹੁੰਚੇ, ਉਹਨਾਂ ਦੇ ਬੱਚੇ ਦੇ ਹਾਲਾਤ ਕੀ ਨੇ?
ਬੱਚੇ ਦੇ ਹਾਲਾਤ ਤਾਂ ਜੀ ਦੇਖੇ ਨਹੀਂ ਜਾਂਦੇ ਸਾਨੂੰ, ਇੰਨੀ ਕੁੱਟਮਾਰ ਹੋਈ ਆ, ਅੰਦਰੂਨੀ ਸੱਟਾਂ ਵੀ ਹੋ ਸਕਦੀਆਂ, ਵੀ ਕਹਿ ਲਓ ਵੀ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ। ਬਾਕੀ ਵੀਡੀਓ 'ਚ ਵੀ ਪਤਾ ਲੱਗ ਜਾਊਗਾ। ਤੇ ਸਾਨੂੰ ਜਦੋਂ ਪਰਿਵਾਰ ਨੇ ਦੱਸਿਆ ਕਿ ਸਾਡੀ ਜਿਹੜੇ ਆਪਣੇ ਬੱਚੇ ਆ, ਜਿਹੜੀ ਮਾਰ ਕਟਾਈ ਹੋਈ ਆ, ਇਹਦੀ ਵਜ੍ਹਾ ਇਹ ਆ ਕਿ ਜਿਹੜਾ ਦੋਸ਼ੀ ਸੀਗਾ, ਜਿਹੜੇ ਹੁਣ ਵੀ ਇਹ ਆਏ ਆ ਹਮਲਾਵਰ ਹੋ ਕੇ, ਇਹਨਾਂ ਦੇ ਵਿੱਚੋਂ ਇੱਕ ਬੰਦੇ ਨੂੰ ਪਿਛਲੇ ਟਾਈਮ ਦੇ ਵਿੱਚ ਇਹ 'ਤੇ ਪਰਚਾ ਪੈ ਗਿਆ ਸੀ ਉਹਦੇ ਉੱਤੇ, ਤੇ ਸ਼ੱਕ ਜਿਹੜਾ ਉਹ ਕਰਦਾ ਸੀ ਪਰਿਵਾਰ 'ਤੇ ਕਰਦਾ ਸੀ, ਇਹਨਾਂ 'ਤੇ ਕਰਦਾ ਸੀ ਵੀ ਇਹਨਾਂ ਦੀ ਫੈਮਿਲੀ ਦੇ ਵਿੱਚੋਂ ਕਿਸੇ ਨੇ ਵੀ ਮੇਰੇ ਇਹ ਦਿੱਤੀ ਆ ਆਪਣੀ ਸੂਚਨਾ ਪੁਲਿਸ ਨੂੰ, ਤੇ ਇਸੇ ਵਜ੍ਹਾ ਰੰਜਿਸ਼ ਕਰਕੇ ਇਹਨਾਂ ਬਹੁਤ ਬੁਰੇ ਤਰੀਕੇ ਨਾਲ ਕੁੱਟਮਾਰ ਹੋਈ ਆ ਤੇ ਕਹਿਣੇ ਤੋਂ ਬਾਹਰ ਆ।
ਬਾਬਾ ਜੀ, ਕਾਰਨ ਕੀ ਰਿਹਾ? ਰਾਤ ਦੀ ਕੁੱਟਮਾਰ ਹੋਈ ਹੈ, ਥਾਣੇ 'ਚ ਪਹੁੰਚੇ ਨਹੀਂਗਾ ਪਰਿਵਾਰ, ਹੁਣ ਤੁਸੀਂ ਲੈ ਕੇ ਆਏ ਹੋ, ਕੀ ਕਾਰਨ ਸਮਝਦੇ ਹੋ?
ਕਾਰਨ ਤਾਂ ਇਹ ਆ ਜੀ, ਵੇਖੋ ਇਹਨਾਂ ਨੇ 112 ਤੇ ਵੀ ਬਹੁਤ ਫੋਨ ਲਾਏ ਆ, ਕੋਈ ਸੁਣਵਾਈ ਨਹੀਂ ਹੋਈ ਇਹਨਾਂ ਦੀ। ਉਸ ਤੋਂ ਬਾਅਦ ਅਸੀਂ ਇੱਥੇ ਤਾਂ ਹੀ ਆਏ ਆ, ਇਹਨਾਂ ਨੇ ਵਿਚਾਰਿਆਂ ਨੇ ਤਾਂ ਇੱਥੋਂ ਤੱਕ ਕਹਿਤਾ ਸੀ ਕਿ ਅਸੀਂ ਇੱਥੇ ਇਦੋਂ ਤਾਂ ਮਰੇ ਚੰਗੇ ਆ, ਕਿਉਂਕਿ ਕੋਈ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਇੱਥੇ ਹੈਗੀ ਆ। ਤੇ ਹੁਣ ਅਸੀਂ ਆਪਣਾ ਹਸਪਤਾਲ ਇਹਨਾਂ ਨੂੰ ਆਪਦੀ ਛਤਰ ਛਾਇਆ ਹੇਠ ਲੈ ਕੇ ਆਏ, ਕੋਈ ਰਸਤੇ ਵਿੱਚ ਇਹਨਾਂ ਨਾਲ ਕੋਈ ਹਵੀ ਨਵੀ ਨਾ ਹੋ ਜਾਏ, ਕੋਈ ਫੇਰ ਹਮਲਾ ਨਾ ਹੋ ਜਾਏ। ਤੇ ਹੁਣ ਅਸੀਂ ਪ੍ਰਸ਼ਾਸਨ ਕੋਲੇ ਵੀ ਜਾਵਾਂਗੇ, ਪੁਲਿਸ ਕੋਲੇ, ਕਿ ਇਹਨਾਂ ਦੀ ਜਿਹੜੀ ਬਣਦੀ ਕਾਰਵਾਈ ਦੋਸ਼ੀਆਂ ਤੇ ਸਖਤ ਸਖਤ ਕੀਤੀ ਜਾਵੇ।
ਮੈਂ ਜੀ ਰਜੇਸ਼ ਕੁਮਾਰ ਬੋਲਦਾ ਇੰਦਰਾ ਕਲੋਨੀ ਚੋਂ, ਰਜੇਸ਼ ਕੁਮਾਰ ਮੇਰਾ ਨਾਂ। ਅਤੇ ਮੇਰੇ ਛੋਟੇ ਬ੍ਰਦਰ ਨੂੰ ਥੜੀ 'ਤੇ ਬੈਠਾ ਸੀਗਾ ਅਤੇ ਉਹਨੂੰ ਬੁਲਾ ਕੇ ਲੈ ਗਏ ਆ ਅਤੇ ਗੱਲਬਾਤ ਕਰਨ ਦੇ ਬਹਾਨੇ ਅਤੇ ਉਹਨੂੰ ਲਿਜਾ ਕੇ ਉਹਨੂੰ ਕੁੱਟਿਆ। ਅਤੇ ਜਦੋਂ ਮੈਂ ਉੱਥੇ ਛੁਡਾਉਣ ਨੂੰ ਗਿਆ ਅਤੇ ਮੇਰੇ ਨੂੰ ਕੁੱਟਿਆ ਵਾ, ਮੈਨੂੰ ਵੀ ਕੁੱਟਿਆ। ਅਤੇ ਪੁਰਾਣੀ ਕੋਈ ਰੰਜਿਸ਼ ਮਾੜੀ ਮੋਟੀ ਸੀਗੀ, ਉਹੀ ਕੱਢੀ ਜਾਂਦੇ ਸਾਡੇ ਨਾਲ।
ਕੌਣ ਸੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਹੈ?
ਇੱਕ ਸੁਰਿੰਦਰਪਾਲ ਕਾਲਾ ਜੀ ਅਤੇ ਇੱਕ ਉਹਦਾ ਛੋਟਾ ਭਰਾ ਵਿੱਕੀ ਅਤੇ ਇੱਕ ਵਿਨੋਦ ਆ ਜੀ ਅਤੇ ਇੱਕ ਸਨੀ ਆ ਜੀ। ਇਹ ਚਾਰ ਸੀਗੇ ਪਹਿਲਾਂ ਅਤੇ ਹੋਰ ਬਾਕੀ ਪਤਾ ਨਹੀਂ ਕੌਣ ਕੌਣ ਸੀ, ਸਾਨੂੰ ਤਾਂ ਪਤਾ ਨਹੀਂ ਲੱਗਿਆ ਕੌਣ ਕੌਣ ਕੁੱਟ ਕੇ ਗਏ ਸਨ, ਕਿੰਨੇ ਜਣੇ ਸੀ ਉਹ।
ਇਹ ਰਾਤ ਦੀ ਗੱਲ ਹੈ?
ਇਹ ਰਾਤ ਦੀ ਗੱਲ ਹੈ ਜੀ।
ਇਹ ਰਾਤ ਦੀ ਗੱਲ ਹੈ ਤੇ ਹਸਪਤਾਲ ਤੁਸੀਂ ਹੁਣ ਪਹੁੰਚੋ, ਕੀ ਕਾਰਨ?
ਇਹ ਸਾਨੂੰ ਧਮਕੀ ਦਿੱਤੀ ਗਈ ਜੇ ਤੁਸੀਂ ਕਿਤੇ ਗਏ ਤੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਸੀਗੀ ਅਤੇ ਅਸੀਂ ਇਸੇ ਕਰਕੇ ਡਰੇ ਹੋਏ ਸੀਗੇ, ਸਹਿਮੇ ਹੋਏ ਸੀਗੇ ਅਤੇ ਕੋਈ ਸੁਣਵਾਈ ਨਹੀਂ ਹੁੰਦੀ। ਅੱਗੇ ਵੀ ਅਸੀਂ ਪਰਚਾ ਦਿੱਤਾ, ਨਹੀਂ ਕੋਈ ਸੁਣਵਾਈ ਹੋਈ ਅਤੇ ਘਰੇ ਇਸੇ ਕਰਕੇ ਬੈਠੇ ਸੀ। ਹੁਣ ਜਥੇਬੰਦੀਆਂ ਨੇ ਆ ਕੇ ਸਾਡੇ ਨਾਲ ਗਏ ਆ ਅਤੇ ਉਹਨਾਂ ਨਾਲ ਜਾ ਕੇ ਅਸੀਂ ਕਰਾਇਆ ਬਾਈ ਮੈਡੀਕਲ।
ਕੀ ਮੰਗ ਕੀ ਕਰੋਗੇ?
ਮੰਗ ਇਹ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੀ ਜਾਵੇ। ਇੱਕ ਵਾਰ ਨਹੀਂ, ਹਰ ਵਾਰੀ ਕਰਦੇ ਸਾਡੇ ਨਾਲ ਹੀ ਕਰਦੇ ਆ ਜੀ ਇਹ।
ਇਹ ਸੱਟਾਂ ਕਿੰਨੀਆਂ ਕੁ ਵੱਜੀਆਂ ਰਮਨ ਦੇ?
ਸੱਟਾਂ ਜੀ ਇਹਦੇ ਇੱਕ ਤਾਂ ਦੰਦ 'ਤੇ ਜੀ ਅਤੇ ਬਾਲ ਪੱਟੇ ਗਏ ਸਾਰੇ ਅਤੇ ਅੰਦਰੂਨੀ ਚੋਟਾਂ ਵੱਜਿਆ। ਹੁਣ ਬਾਕੀ ਉਹ ਡਾਕਟਰ ਸਾਹਿਬ ਵੀ ਦੱਸਦੇ ਆ।
ਕੋਈ ਸੀਸੀਟੀਵੀ ਵੀ ਹੈ ਤੁਹਾਡੇ ਕੋਲ?
ਹਾਂਜੀ, CCTV ਆਪਣੇ ਕੋਲ ਕੈਮਰੇ ਲੱਗੇ, ਉਹਦੇ ਵਿੱਚ ਰਿਕਾਰਡਿੰਗ ਆ ਅਤੇ ਰਿਕਾਰਡਿੰਗ 'ਚ ਸਾਰੇ ਸਬੂਤ ਉਹਦੇ 'ਚ ਵਿੱਚ ਆ। ਅਤੇ ਇੱਕ ਇਹਦੇ ਕੋਲ ਛੋਟਾ ਫੋਨ ਸੀਗਾ, ਉਹ ਫੋਨ ਵੀ ਲੈ ਲਿਆ ਜੀ।
ਕੀ ਮੰਗ ਕੀ ਕਰੋਗੇ?
ਮੰਗ ਇਹ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵੇ ਅਤੇ ਅਗਾਂਹ ਤੋਂ ਇਹੋ ਜਿਹਾ ਕਦਮ ਨਾ ਕਰਨ ਸਾਡੇ ਨਾਲ ਕੋਈ ਵੀ।
ਮੇਰਾ ਨਾਮ ਸਰ ਰਮਨ ਕੁਮਾਰ ਹੈ।
ਰਹਿਣ ਵਾਲਾ ਇੰਦਰਾ ਕਲੋਨੀ ਦਾ ਮੈਂ, ਹਰਬੰਸ ਲਾਲ ਮੇਰਾ ਡੈਡੀ।
ਕੀ ਹੋਇਆ? ਹਾਂ, ਲੜਾਈ ਝਗੜਾ ਹੋਇਆ, ਹਸਪਤਾਲ ਪਹੁੰਚੇ, ਕੀ ਮਾਮਲਾ ਕੀ?
ਹੋਸਪਿਟਲ ਤਾਂ ਪਹੁੰਚਿਆ ਹੋਇਆ, ਜਥੇਬੰਦੀਆਂ ਨੂੰ ਮੈਨੂੰ ਨਾਲ ਲੈ ਕੇ ਆਏ, ਮੈਨੂੰ ਡਰਾਵਾ ਦਿੱਤਾ, ਮਾਰਨ ਦੀ ਧਮਕੀਆਂ ਦਿੱਤੀਆਂ ਅਤੇ ਮੈਂ ਨਾ ਥੜੀ ਦੇ ਉੱਤੇ ਬਾਹਰ ਨੂੰ ਬੈਠਾ ਸੀ, ਉਹ ਆਪਸੀ 'ਚ ਗੱਲਾਂ ਕਰੀ ਜਾਂਦੇ ਸੀ ਅਤੇ ਮੈਨੂੰ ਕਹਿੰਦੇ ਤੂੰ ਇੱਧਰ ਨੂੰ ਆ, ਤੇਰੇ 'ਤੇ ਕੈਮਰੇ ਲੱਗੇ ਆ, ਅਤੇ ਮੈਨੂੰ ਗਲੀ 'ਚ ਸੱਦਿਆ ਉਹਨਾਂ ਨੂੰ ਅਤੇ ਮੈਨੂੰ ਮੇਰੇ ਨਾਲ ਮਾਰ ਕੁੱਟ ਕੀਤੀ। ਹਰੇਕ ਵਾਰ ਮੈਨੂੰ ਮਾਰਦੇ ਕੁੱਟਦੇ ਆ ਅਤੇ ਗਲਤ ਵੀ ਕੰਮ ਵੀ ਕਰਦੇ ਆ।
ਕੌਣ ਆ ਜਿਨ੍ਹਾਂ ਨੇ ਤੇਰੇ ਨਾਲ ਲੜਾਈ ਝਗੜਾ ਹੋਇਆ, ਕਾਰਨ ਕੀ ਰਿਹਾ ਲੜਾਈ ਦਾ?
ਉਹ ਕਾਰਨ ਖੁੰਦਕਬਾਜੀ ਰੱਖੀ ਸੀ ਉਹਨਾਂ ਨੂੰ। ਪਹਿਲੇ ਵੀ ਪਰਚਾ ਇਹਦੇ 'ਤੇ ਇੱਕ ਦਰਜ ਹੈਗਾ ਜੀ ਅਤੇ ਉਹਨਾਂ ਦੇ ਬਾਅਦ ਵੀ ਮੈਂ ਕਿੰਨੀ ਵਾਰ ਦਾਖਲ ਰਿਹਾ ਅਤੇ ਕੋਈ ਕਾਰਵਾਈ ਸੁਣਾਈ ਨਹੀਂ ਹੁੰਦੀ। ਮੈਂ ਅਫਸਰਾਂ ਨੂੰ ਕਿੰਨੀ ਵਾਰ ਸਹਿਯੋਗ ਦਿੱਤਾ ਮੈਂ, ਫਿਰ ਵੀ ਮੇਰੀ ਕੋਈ ਨਹੀਂ ਸੁਣਦੇ।
ਕੌਣ ਹੈ ਬੰਦੇ, ਕੌਣ ਹੈ, ਕੀ ਨਾਮ ਹੈ?
ਸੁਰਿੰਦਰਪਾਲ ਕਾਲਾ MC ਆ, ਉਹਦੇ ਪਹਿਲੇ ਖਿਲਾਫ ਪਰਚੇ ਦਰਜ ਹੈਗੇ ਉਹਨਾਂ ਦੇ।
ਤੇਰੇ ਨਾਲ ਲੜਾਈ ਝਗੜਾ ਕਿਸ ਗੱਲ ਨੂੰ ਲੈ ਕੇ ਹੋਇਆ?
ਬਸ ਉਹ ਖੁੰਦਕਬਾਜੀ ਕੱਢੀ ਆ, ਮੈਂ ਥੜੀ 'ਤੇ ਬਾਹਰ ਬੈਠਾ ਸੀ ਅਤੇ ਉਹਨਾਂ ਨੂੰ ਮੈਨੂੰ ਕਹਿੰਦਾ ਤੂੰ ਗਲੀ 'ਚ ਹੀ ਆਇਆ ਅਤੇ ਮੈਂ ਤੈਨੂੰ ਦੱਸਦਾ ਕਿ ਮੈਂ ਕੌਣ ਹੁੰਦਾ।
ਇਹ ਘਟਨਾ ਕਦੋਂ ਦੀ ਹੈ?
ਘਟਨਾ ਰਾਤ ਨੂੰ 9 ਵਜੇ ਦੀ।
ਤੇ ਰਾਤ ਦੀ ਘਟਨਾ ਤੇ ਪਹੁੰਚੇ ਤੁਸੀਂ ਹੁਣ ਹਸਪਤਾਲ ਦੇ ਵਿੱਚ,
ਹੁਣ ਤਾਂ ਪਹੁੰਚੇ ਆ, ਉਹ ਨਾਲ ਲੈ ਗਏ ਬਾਬੇ ਜੀ ਅਤੇ ਧਮਕੀ ਪੂਰੀ ਦਿੱਤੀ ਹੋਈ ਸੀ। ਰਾਤ ਨੂੰ ਨਿਕਲਣਾ ਮੁਸ਼ਕਲ ਸੀ, ਤਾਂ ਹੀ 112 'ਤੇ ਕਾਲ ਕੀਤੀ ਸੀ। ਉਹਨਾਂ ਨੂੰ ਸਾਨੂੰ ਸਮਝਾ ਕੇ ਅਤੇ ਚੱਲ ਗਿਆ ਸੀ। ਮੈਂ ਉਹਨਾਂ ਨੂੰ ਵੀ ਕਿਹਾ ਵੀ ਸੀ ਲੈ ਇਹਨਾਂ 'ਤੇ ਕੋਈ ਕਾਰਵਾਈ ਹੋ ਸਕਦੀ ਹੈ, ਨਹੀਂ ਹੋ ਸਕਦੀ। ਉਹ ਕਹਿੰਦੇ ਪ੍ਰਸ਼ਾਸਨ ਕਹਿੰਦਾ ਅਸੀਂ ਤਾਂ ਕਰ ਨਹੀਂ ਸਕਦੇ, ਤੁਸੀਂ ਥਾਣੇ ਜਾਓ।
ਕਿ ਸੱਟਾਂ ਕਿੱਥੇ ਕਿੱਥੇ ਵੱਜੀਆਂ?
ਸੱਟਾਂ ਮੇਰੇ ਸਰ, ਮੇਰੇ ਦੰਦ ਟੁੱਟੇ ਆ, ਦੰਦ ਤੋੜੇ, ਢੂਹੀ 'ਤੇ ਡਾਂਗਾਂ ਮਾਰੀਆਂ, ਲੱਤਾਂ ਮਾਰੀਆਂ। ਤੁਸੀਂ ਸੀਸੀ ਕੈਮਰਾ ਦੇਖ ਸਕਦੇ ਆ ਤੁਸੀਂ, ਤੁਹਾਨੂੰ ਬਾਲ ਪੱਟੇ ਆ ਮੇਰੇ ਅਤੇ ਇੱਕ ਇੱਕ ਮੇਰਾ ਮੋਬਾਇਲ ਸੀ, ਉਹ ਵੀ ਭੰਨ ਤੋੜ ਕੀਤੀ ਹੈ ਮੇਰੇ ਨਾਲ।
ਕੀ ਮੰਗ ਕੀ ਕਰੋ?
ਮੰਗ ਮੈਂ ਪ੍ਰਸ਼ਾਸਨ ਨੂੰ ਆਹੀ ਕਰਦਾ, ਪ੍ਰਸ਼ਾਸਨ ਕੜੀ ਕੜੀ ਦੀ ਸਜ਼ਾ ਕੀਤੀ ਜਾਵੇ ਇਹਨਾਂ 'ਤੇ, ਅੱਗੇ ਤੋਂ ਕਦਮ ਨਾ ਚੱਕੇ ਸਾਡੇ ਤੋਂ, ਅਗਾਂਹ ਵੀ ਕਿਸੇ ਕੋਲ ਲੈ ਕਿਸੇ ਕੀਤਾ ਜਾਵੇ।